ਨਾ ਤਾਂ ਹੁਣ ਕੋਈ ਬਾਰਿਸ਼ ਹੋਈ ਵੀ ਆ, ਨਾ ਕੋਈ ਮੀਂਹ ਪਿਆ ਹੋਇਆ, ਜਾਣੀ ਕਿ ਇਹ ਤੁਸੀਂ ਦਿਖਾਈ ਦੇ ਰਿਹਾ ਤੁਹਾਨੂੰ ਪਾਣੀ ਹੀ ਪਾਣੀ।
ਅਕਾਲੀ ਦਲ ਦੇ ਬੀਜੇ ਹੋਏ ਕੰਡੇ ਅਸੀਂ ਚੁਗ ਰਹੇ ਹਾਂ। ਉਹਨਾਂ ਦੀ ਇਹ ਰੋਡ ਦੀ ਜਿਹੜੀ ਟੋਲ ਪਲਾਜ਼ੇ ਲੱਗੇ ਸੀ ਜਿਸ ਟਾਈਮ ਦੇ ਵਿੱਚ, ਜਿਹੜੀ ਟੋਲ ਕੰਪਨੀ ਹੈ ਉਹ ਟੋਲ ਕੰਪਨੀ ਭੱਜ ਗਈ।
ਤਾਂ ਸੋਸ਼ਲ ਮੀਡੀਆ ਤੇ ਨਰਿੰਦਰ ਕੌਰ ਭਰਾਜ ਵੱਲੋਂ ਹੀ ਪਾਇਆ ਗਿਆ ਸੀ ਕਿ ਇਸ ਦਾ ਕੰਮ ਜਲਦੀ ਸ਼ੁਰੂ ਹੋ ਜਾਏਗਾ। ਤਕਰੀਬਨ ਤਰਤਾਲੀ ਤੋਂ ਚੁਤਾਲੀ ਕਰੋੜ ਰੁਪਈਆ ਇਸ ਰੋਡ ਲਈ ਮਨਜ਼ੂਰ ਹੋਇਆ। ਪਚਵੰਜਾ ਕਿਲੋਮੀਟਰ ਦਾ ਰੋਡ ਆ।
ਫਿਰ ਇਹਦਾ ਐਸਟੀਮੇਟ ਵਗੈਰਾ ਲਗਾ ਕੇ ਵੱਡਾ ਪ੍ਰੋਜੈਕਟ ਸੀਗਾ ਜਿਹਨੂੰ ਪਾਸ ਹੁੰਦੇ ਨੂੰ ਟਾਈਮ ਲੱਗਿਆ। ਸੋ ਅਸੀਂ ਇਸ ਮੁੱਦੇ ਤੇ ਅਸੀਂ ਕੋਈ ਰਾਜਨੀਤੀ ਨਹੀਂ ਕਰਦੇ। ਜਿਹੜੇ ਰਾਜਨੀਤੀ ਕਰਕੇ ਗਏ ਨੇ, ਅੱਜ ਉਸ ਦਾ ਖਮਿਆਜਾ ਸਾਡੇ ਲੋਕ ਨੇ ਜਿਹੜੇ ਭੁਗਤ ਰਹੇ ਨੇ।
ਪੂਰੀ ਲੁੱਕ ਦੁਬਾਰਾ ਪੈਣੀ ਜਾਂ ਕੋਈ ਪੈਚ ਵਰਕ ਵਾਲਾ ਸਿਸਟਮ?
ਨਹੀਂ, ਇਹ ਸਾਰੀ ਕੰਪਲੀਟ ਹੋ ਜਾਣੀ ਹੈ ਤਕਰੀਬਨ ਜੂਨ ਮਹੀਨੇ ਤੱਕ। ਤੁਹਾਨੂੰ ਭਵਾਨੀਗੜ੍ਹ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ ਸਾਰੀ ਰੋਡ ਆ ਜਿਹੜੀ ਕੰਪਲੀਟ ਹੋ ਜਾਣੀ।
Central Punjab T V ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਸਟੇਟ ਹਾਈਵੇ ਤੇ ਮੌਜੂਦ ਹਾਂ। ਉਹ ਸਟੇਟ ਹਾਈਵੇ ਜਿਹ 'ਚ ਬਹੁਤ ਵੱਡੀਆਂ ਦਿੱਕਤਾਂ ਨੇ, ਬਹੁਤ ਟੁੱਟਿਆ ਹੋਇਆ। ਜਦੋਂ ਵੀ ਤੁਸੀਂ ਭਵਾਨੀਗੜ੍ਹ ਤੋਂ ਨਾਭਾ, ਨਾਭੇ ਤੋਂ ਗੋਬਿੰਦਗੜ੍ਹ ਵੱਲ ਨੂੰ ਜਾਵੋ ਤਾਂ ਬਹੁਤ ਵੱਡੀਆਂ ਦਿੱਕਤਾਂ ਆਉਂਦੀਆਂ ਨੇ ਇਹ ਸਟੇਟ ਹਾਈਵੇ ਤੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਜ਼ਿਲ੍ਹਾ ਸੰਗਰੂਰ ਦੇ ਹਲਕਾ ਸੰਗਰੂਰ 'ਚ ਪੈਂਦਾ ਭਵਾਨੀਗੜ੍ਹ, ਭਵਾਨੀਗੜ੍ਹ ਕੈਂਚੀਆਂ 'ਚ ਤਾਂ ਬਹੁਤ ਮਾੜੇ ਹਾਲਾਤ ਨੇ। ਤਸਵੀਰਾਂ ਦਿਖਾਵਾਂਗੇ ਕਿ ਜਿਹੜਾ ਸੀਵਰੇਜ ਦਾ ਪਾਣੀ ਆ, ਸੀਵਰੇਜ ਦਾ ਪਾਣੀ ਇੱਥੇ ਆਉਂਦਾ। ਨਾ ਤਾਂ ਹੁਣ ਕੋਈ ਬਾਰਿਸ਼ ਹੋਈ ਵੀ ਆ, ਨਾ ਕੋਈ ਮੀਂਹ ਪਿਆ ਹੋਇਆ, ਜਾਣੀ ਕਿ ਇਹ ਤੁਸੀਂ ਦਿਖਾਈ ਦੇ ਰਿਹਾ ਤੁਹਾਨੂੰ ਪਾਣੀ ਹੀ ਪਾਣੀ, ਜਿੱਥੋਂ ਬਹੁਤ ਵੱਡੀ ਗਿਣਤੀ 'ਚ ਇੱਥੇ ਗੱਡੀਆਂ ਟ੍ਰੈਫਿਕ ਲੰਘਦੀ ਆ। ਸੋ ਤਸਵੀਰਾਂ ਕਿ ਇਸ ਪਾਣੀ ਦੇ ਵਿੱਚ ਬਹੁਤ ਡੂੰਘੇ ਡੂੰਘੇ ਟੋਏ ਪਏ ਹੋਏ ਨੇ। ਟਰੱਕ ਦੇਖੋ ਕਿ ਟਰੱਕ ਆ ਰਹੇ ਨੇ, ਪਰ ਬਹੁਤ ਜਿਹੜੇ ਟੋਏ ਪਏ ਹੋਏ ਨੇ ਡੂੰਘੇ, ਆਲੇ ਦਾਲੇ ਜਿਹੜੀ ਮਾਰਕੀਟ ਆ ਬਹੁਤ ਦਿੱਕਤਾਂ ਨੇ। ਜਾਣੀ ਕਿ ਮਾਰਕੀਟ ਵਾਲੇ ਇਹ ਕਹਿ ਰਹੇ ਨੇ ਕਿ ਕਦੋਂ ਹੱਲ ਹੋਊ ਸਾਡਾ, ਅਸੀਂ ਇੱਕ ਸਰਾਫ ਦੀ ਜ਼ਿੰਦਗੀ ਭੋਗ ਰਹੇ ਹਾਂ, ਬਹੁਤ ਵੱਡੀਆਂ ਦਿੱਕਤਾਂ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ, ਜਾਣੀ ਕਿ ਭਵਾਨੀਗੜ੍ਹ ਕੈਂਚੀਆਂ ਦੇਖੋ, ਜਿਸ ਜਗ੍ਹਾ ਹੁਣ ਟਰੱਕ ਆ ਰਿਹਾ, ਇਸ ਜਗ੍ਹਾ ਅੱਜ ਕੰਮ ਦੀ ਸ਼ੁਰੂਆਤ ਕਰਵਾਈ ਗਈ ਆ, ਮਿੱਟੀ ਪਵਾਈ ਗਈ ਆ, ਜਿਹੜੇ ਟੋਏ ਨੇ ਉਹ ਭਰਵਾਏ ਗਏ ਨੇ। ਸੋ ਹਲਕਾ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਇੱਥੇ ਹੁਣ ਪਹੁੰਚਣਗੇ, ਉਹਨਾਂ ਨੇ ਕੰਮ ਦੀ ਸ਼ੁਰੂਆਤ ਕਰਾਉਣੀ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਸਵਾਲ ਵੀ ਕਰਾਂਗੇ ਕਿ ਇੰਨਾ ਸਮਾਂ ਇਸ ਸਟੇਟ ਹਾਈਵੇ ਨੂੰ ਕਿਉਂ ਲੱਗ ਰਿਹਾ, ਕੀ ਦਿੱਕਤਾਂ ਨੇ। ਕਿਉਂਕਿ ਕਈ ਮਹੀਨੇ ਪਹਿਲਾਂ ਸੋਸ਼ਲ ਮੀਡੀਆ ਤੇ ਜੇ ਗੱਲਬਾਤ ਕਰੀਏ, ਚਾਰ ਮਹੀਨੇ ਪਹਿਲਾਂ ਤਾਂ ਸੋਸ਼ਲ ਮੀਡੀਆ ਤੇ ਨਰਿੰਦਰ ਕੌਰ ਭਰਾਜ ਵੱਲੋਂ ਹੀ ਪਾਇਆ ਗਿਆ ਸੀ ਕਿ ਇਸ ਦਾ ਕੰਮ ਜਲਦੀ ਸ਼ੁਰੂ ਹੋ ਜਾਏਗਾ। ਤਕਰੀਬਨ ਤਰਤਾਲੀ ਤੋਂ ਚੁਤਾਲੀ ਕਰੋੜ ਰੁਪਈਆ ਇਸ ਰੋਡ ਲਈ ਮਨਜ਼ੂਰ ਹੋਇਆ। ਪਚਵੰਜਾ ਕਿਲੋਮੀਟਰ ਦਾ ਰੋਡ ਆ। ਉਸ ਤੋਂ ਅੱਗੇ ਹਲਕਾ ਨਾਭਾ ਦੇ ਐਮਐਲਏ ਨੇ ਗੁਰਦੇਵ ਸਿੰਘ ਦੇਵਮਾਨ, ਉਹਨਾਂ ਨੇ ਵੀ ਸ਼ੁਰੂਆਤ ਕਰਾਈ ਆ, ਕੰਮ ਦੀ ਸ਼ੁਰੂਆਤ ਕਰਾਈ ਆ ਕਿ ਹੁਣ ਸ਼ੁਰੂਆਤ ਕਰਾ ਰਿਹਾ, ਹੁਣ ਕੰਟੀਨਿਊ ਕੰਮ ਚੱਲਣਾ, ਜਾਣੀ ਕਿ ਠੇਕੇਦਾਰ ਕੰਟੀਨਿਊ ਕੰਮ ਕਰਨਗੇ ਤੇ ਇਹ ਸੜਕ ਨੂੰ ਨਵੀਂ ਬਣਾਉਣਗੇ। ਹੁਣ ਦੇਖਣਾ ਹੋਵੇਗਾ ਕਿ ਕਦੋਂ ਬਣੂਗੀ। ਪਰ ਜਿਹੜੇ ਆਲੇ ਦੁਆਲੇ ਮਾਰਕੀਟ ਵਾਲੇ ਨੇ, ਪੂਰੀ ਜੇ ਮਾਰਕੀਟ ਦੀ ਗੱਲ ਕਰੀਏ ਤਾਂ ਇੱਥੇ ਇੱਧਰਲੀਆਂ ਜਿਹੜੀਆਂ ਦੁਕਾਨਾਂ ਨੇ, ਬਹੁਤ ਕਿਤੇ ਨਾ ਕਿਤੇ ਉਹ ਦੁਕਾਨਾਂ ਨੂੰ ਦਿੱਕਤਾਂ ਆ ਰਹੀਆਂ ਨੇ ਕਿ ਅਸੀਂ ਕੀ ਕਰੀਏ ਜੀ। ਕੋਈ ਕਾਰਾਂ ਦੀਆਂ ਇੱਥੇ ਦੁਕਾਨਾਂ ਨੇ, ਵੇਚਣ ਖਰੀਦਣ ਦੀਆਂ ਕਾਰਾਂ ਦੀਆਂ, ਉਹ ਕਾਰਾਂ ਤੇ ਗਰਦ ਹੀ ਗਰਦ, ਜਦੋਂ ਸੁੱਕਾ ਹੁੰਦਾ ਤਾਂ ਗਰਦ ਹੀ ਗਰਦ ਉਹ ਗੱਡੀਆਂ ਤੇ ਜਾਂ ਦੁਕਾਨਾਂ ਤੇ ਜਾਂਦੀ ਆ, ਪਰ ਜਦੋਂ ਬਾਰਿਸ਼ ਹੁੰਦੀ ਆ ਤਾਂ ਉਦੋਂ ਇਹ ਪਾਣੀ ਵੱਡਾ ਸਿਰਦਰਦੀ ਬਣਦਾ। ਵੱਡੇ ਵੱਡੇ ਟੋਏ ਨੇ, ਜੱਜਮੈਂਟ ਨਹੀਂ ਲਾਈ ਜਾਂਦੀ ਕਿ ਕਿੰਨੇ ਕੁ ਡੂੰਘੇ ਟੋਏ ਨੇ। ਪਰ ਉਸ ਤੋਂ ਬਾਅਦ ਲਗਾਤਾਰ ਗੱਲਬਾਤ ਇਹ ਵੀ ਸਾਹਮਣੇ ਆਈ ਸੀ, ਕਈ ਵਾਰੀ ਇਹ ਦੁਕਾਨਦਾਰ ਆਲੇ ਦੁਆਲੇ ਵਾਲੇ ਇਹ ਵੀ ਕਹਿੰਦੇ ਸੀ ਕਿ ਕੰਮ ਦੀ ਸ਼ੁਰੂਆਤ ਜੇਸੀਬੀ ਆਈ ਜੀ, ਟੋਏ ਭਰ ਕੇ ਚਲੀ ਗਈ, ਪਰ ਉਸ ਤੋਂ ਬਾਅਦ ਕੰਮ ਨਹੀਂ ਹੋਇਆ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਅੱਜ ਹਲਕਾ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਪਹੁੰਚਣਗੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲ, ਉਹਨਾਂ ਨੂੰ ਵੀ ਕਰਾਂਗੇ ਸਵਾਲ ਕਿ ਕਿਸ ਤਰੀਕੇ ਨਾਲ ਹੁਣ ਕਦੋਂ ਕੰਮ ਸ਼ੁਰੂ ਹੋਊਗਾ ਤੇ ਕੰਟੀਨਿਊ ਚੱਲੂ ਜਾਂ ਨਹੀਂ ਚੱਲੂਗਾ, ਤੇ ਜਿਹੜਾ ਇੰਨਾ ਸਮਾਂ ਲੰਘਿਆ ਉਹ ਕਿਉਂ ਲੰਘਿਆ। ਹੁਣ ਕਰਦੇ ਹਾਂ ਗੱਲਬਾਤ ਜਦੋਂ ਪਹੁੰਚਣਗੇ ਨਰਿੰਦਰ ਕੌਰ ਭਰਾਜ ਨਾਲ।
ਅ, ਬਿਲਕੁਲ, ਇਹ ਜਿਹੜੀ ਅ, ਮੰਡੀ ਗੋਬਿੰਦਗੜ੍ਹ ਤੋਂ ਲੈ ਕੇ ਜਿਹੜੀ ਅ, ਸ- ਭਵਾਨੀਗੜ੍ਹ ਕੈਂਚੀਆਂ ਤੱਕ ਜਿਹੜੀ ਰੋਡ ਆਉਂਦੀ ਹੈ, ਤਕਰੀਬਨ ਪੰਜਾ ਪਚਵੰਜਾ ਪੁਆਇੰਟ ਚਾਰ ਸੌ ਜਿਹੜੀ ਕਿਲੋਮੀਟਰ ਦੀ ਇਹਦੀ ਲੈਂਥ ਹੈਗੀ ਆ ਔਰ ਤਕਰੀਬਨ ਚਾਲੀ ਕਰੋੜ ਰੁਪਏ ਦਾ ਇਹਦਾ ਜਿਹੜਾ ਵਰਕ ਆਰਡਰ ਆ, ਟੈਂਡਰ ਆ ਜਿਹੜਾ ਹੋਇਆ ਤੇ ਇਹਦਾ ਕੰਮ ਆ ਜਿਹੜਾ ਅ, ਸ਼ੁਰੂ ਹੋ ਚੁੱਕਿਆ। ਅੱਜ ਇਹਦੀ ਸ਼ੁਰੂਆਤ ਕਰਾਉਣ ਆਏ ਸੀਗੇ ਇਸ ਪੋਰਸ਼ਨ ਤੋਂ ਜਿਹੜਾ ਅ, ਅੱਗੇ ਅ, ਜਿਹੜਾ ਸਾਹਮਣੇ ਜਿਹੜਾ ਤਕਰੀਬਨ ਏਰੀਆ ਹੈਗਾ, ਉਹ ਤਿੰਨ ਸੌ ਤੋਂ ਚਾਰ ਸੌ ਮੀਟਰ ਦਾ ਜਿਹੜਾ ਏਰੀਆ, ਇਹ ਏਰੀਆ ਜ਼ਿਆਦਾ ਖਸਤਾ ਹਾਲਤ ਹੋਣ ਕਰਕੇ, ਕਿਉਂਕਿ ਪਹਿਲਾਂ ਇਹਨਾਂ ਦਾ ਜਿਹੜਾ ਐਸਟੀਮੇਟ ਦੇ ਵਿੱਚ ਇਹਨਾਂ ਨੇ ਤੀਹ ਅ, ਜਿਹੜਾ ਐਮਐਮ ਦਾ ਜਿਹੜਾ ਲਿਆ ਸੀਗਾ, ਉਹਨੂੰ ਵਧਾ ਕੇ ਪੰਜਾਹ ਦੇ ਲਈ ਰੀ ਐਸਟੀਮੇਟ ਦੇ ਕਰਨ ਦੇ ਕਰਕੇ ਥੋੜਾ ਕੰਮ ਡਿਲੇ ਹੋ ਗਿਆ। ਉਹ ਸਾਰੇ ਕੰਮ ਜਿਹੜੇ ਕਲੀਅਰ ਹੋ ਚੁੱਕੇ ਨੇ। ਸੋ ਹੁਣ ਅੱਜ ਇਹਦੀ ਕੰਮ ਦੀ ਜਿਹੜੀ ਸ਼ੁਰੂਆਤ ਕਰਾਉਣ ਆਏ ਸੀ ਤਾਂ ਜੋ ਜਿਹੜੀ ਲੋਕਾਂ ਨੂੰ ਵੱਡੀ ਦਿੱਕਤ ਆ ਰਹੀ ਸੀਗੀ ਔਰ ਉਸ ਦਿੱਕਤ ਤੋਂ ਆਪਾਂ ਜਿਹੜੀ ਉਹਨਾਂ ਨੂੰ ਨਿਜਾਤ ਦਵਾ ਸਕੀਏ। ਉਹ ਅਕਾਲੀ ਦਲ ਦੇ ਬੀਜੇ ਹੋਏ ਕੰਡੇ ਅਸੀਂ ਚੁਗ ਰਹੇ ਹਾਂ। ਉਹਨਾਂ ਦੀ ਇਹ ਰੋਡ ਦੀ ਜਿਹੜੀ ਟੋਲ ਪਲਾਜ਼ੇ ਲੱਗੇ ਸੀ ਜਿਸ ਟਾਈਮ ਦੇ ਵਿੱਚ, ਜਿਹੜੀ ਟੋਲ ਕੰਪਨੀ ਹੈ ਉਹ ਟੋਲ ਕੰਪਨੀ ਭੱਜ ਗਈ। ਨਵੰਬਰ ਤੱਕ ਦਾ ਉਹਨਾਂ ਦਾ ਜਿਹੜਾ ਅਹ, ਜਿਹੜਾ ਟੈਂਡਰ ਸੀਗਾ, ਉਹਨਾਂ ਦੇ ਕੋਲ ਵਰਕ ਆਰਡਰ ਸੀਗੇ ਨਵੰਬਰ ਮਹੀਨੇ ਤੱਕ, ਉਹ ਕੰਪਨੀ ਭੱਜ ਗਈ। ਹੁਣ ਉਹਨਾਂ ਨੂੰ ਟਰਮੀਨੇਟ ਕਰਨ ਦਾ ਇੱਕ ਲੀਗਲ ਪ੍ਰੋਸੈਸ ਆ ਜਿਹੜਾ ਸਾਨੂੰ ਫੋਲੋ ਕਰਨਾ ਸੀਗਾ। ਮੈਂ ਤਾਂ ਆਪ ਮਾਨ ਸਾਹਿਬ ਦੇ ਕੋਲ ਜਾ ਜਾ ਕੇ, ਚੱਕਰ ਲਾ ਲਾ ਕੇ ਹਰੇਕ ਹਫ਼ਤੇ ਮੈਂ ਜਾਂਦੀ ਸੀ ਇਹ ਸੜਕ ਦੇ ਬਾਰੇ। ਸੋ ਉਹਨੂੰ ਪ੍ਰੋਪਰ ਲੀਗਲੀ ਉਹਨੂੰ ਪ੍ਰੋਸੈਸ ਦੇ ਰਾਹੀਂ ਉਹਨੂੰ ਪਹਿਲਾਂ ਤਾਂ ਟਰਮੀਨੇਟ ਕੀਤਾ, ਫਿਰ ਇਹਦਾ ਐਸਟੀਮੇਟ ਵਗੈਰਾ ਲਗਾ ਕੇ ਵੱਡਾ ਪ੍ਰੋਜੈਕਟ ਸੀਗਾ ਜਿਹਨੂੰ ਪਾਸ ਹੁੰਦੇ ਨੂੰ ਟਾਈਮ ਲੱਗਿਆ। ਸੋ ਅਸੀਂ ਇਸ ਮੁੱਦੇ ਤੇ ਅਸੀਂ ਕੋਈ ਰਾਜਨੀਤੀ ਨਹੀਂ ਕਰਦੇ। ਜਿਹੜੇ ਰਾਜਨੀਤੀ ਕਰਕੇ ਗਏ ਨੇ, ਅੱਜ ਉਸ ਦਾ ਖਮਿਆਜਾ ਸਾਡੇ ਲੋਕ ਨੇ ਜਿਹੜੇ ਭੁਗਤ ਰਹੇ ਨੇ। ਇਸੇ ਕਰਕੇ ਇਹ ਰੋਡ ਦੇ ਲਈ ਅੱਜ ਇਹਦਾ ਕੰਮ ਜਿਹੜਾ ਸ਼ੁਰੂ ਕਰਾਉਣ ਆਇਆ, ਜਿਹੜੀ ਵੀ ਕੋਈ ਕਾਨੂੰਨੀ ਅੜਚਣਾਂ ਦੀਆਂ ਸਾਰੀਆਂ ਕਲੀਅਰ ਕਰਕੇ ਅੱਜ ਕੰਮ ਅਲਾਟ ਹੋਣ ਤੋਂ ਬਾਅਦ ਅੱਜ ਕੰਮ ਸ਼ੁਰੂ ਕਰਾਉਣ ਦੇ ਲਈ ਆਏ ਆਂਗੇ।
ਜੇ ਅਸੀਂ ਗੱਲ ਕਰੀਏ
ਚਾਰ ਮਹੀਨੇ ਪਹਿਲਾਂ ਤੁਸੀਂ ਪੋਸਟ ਪਾਈ ਸੀ ਕਿ ਚੁਤਾਲੀ ਕਰੋੜ ਮਨਜ਼ੂਰ ਹੋ ਗਈ, ਜਲਦੀ ਕੰਮ ਸਟਾਰਟ ਹੋਣਾ, ਪਰ ਲੋਕ ਦੇਖ ਰਹੇ ਸੀ ਅੱਜ ਹੋਊ ਕੱਲ ਹੋਊ, ਚਾਰ ਮਹੀਨੇ ਫੇਰ ਲੰਘ ਗਏ।
ਇਹਦਾ ਹਾਂ ਇਹ ਇਹਦਾ ਇਹ ਜਿਹੜਾ ਟੈਂਡ ਪਾਸ ਹੋ ਚੁੱਕਿਆ ਸੀਗਾ, ਪਰ ਜਿਹੜੇ ਲੋਕਾਂ ਦਾ ਇਤਰਾਜ਼ ਸੀਗਾ ਕਿ ਸੜਕ ਜਿਹੜੀ ਨੀਵੀਂ ਆ, ਔਰ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਭਵਾਨੀਗੜ੍ਹ ਦਾ ਮੇਨ ਪੋਰਸ਼ਨ ਆ, ਚਾਰ ਸੌ ਮੀਟਰ ਦਾ ਏਰੀਆ, ਉਹਦੀ ਹਾਲਤ ਕਾਫੀ ਖਰਾਬ ਸੀਗੀ। ਉਹ ਜਿਹੜੇ ਇਹਦੇ ਪ੍ਰੋਵੀਜ਼ਨ ਦੇ ਵਿੱਚ ਨਹੀਂ ਆ ਰਿਹਾ ਸੀਗਾ। ਸੋ ਉਹਦੇ ਰੀ ਐਸਟੀਮੇਟ ਕਰਕੇ ਅਸੀਂ ਨੇ ਜਿਹੜਾ ਭੇਜਿਆ ਸੀਗਾ, ਰੀ ਐਸਟੀਮੇਟ ਦੇ ਜਿਹੜਾ ਉਹਨੂੰ ਪਾਸ ਹੁੰਦੇ ਹੁੰਦੇ ਜਿਹੜਾ ਟਾਈਮ ਆ, ਜਿਹੜਾ ਤਕਰੀਬਨ ਦੋ ਮਹੀਨੇ ਦਾ ਸਮਾਂ ਜਿਹੜਾ ਨਿਕਲ ਗਿਆ, ਤੇ ਉਹ ਜਿਹੜਾ ਪਾਸ ਹੋ ਚੁੱਕੇ ਨੇ, ਅੱਜ ਉਹਨਾਂ ਦਾ ਕੰਮ ਜਿਹੜਾ ਸ਼ੁਰੂ ਕਰਾਉਣ ਦੇ ਲਈ ਆ।
ਹੁਣ ਇਹ ਪ੍ਰੋਪਰ ਬਣਨਾ, ਪੂਰੀ ਲੁੱਕ ਦੁਬਾਰਾ ਪੈਣੀ ਜਾਂ ਕੋਈ ਪੈਚ ਵਰਕ ਵਾਲਾ ਸਿਸਟਮ ਹੈ ਕੀ?
ਨਹੀਂ, ਇਹ ਸਾਰੀ ਕੰਪਲੀਟ ਹੋ ਜਾਣੀ ਹੈ ਤਕਰੀਬਨ ਜੂਨ ਮਹੀਨੇ ਤੱਕ। ਤੁਹਾਨੂੰ ਭਵਾਨੀਗੜ੍ਹ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ ਸਾਰੀ ਰੋਡ ਆ ਜਿਹੜੀ ਕੰਪਲੀਟ ਮਿਲੂਗੀ।
ਪਰ ਕੈਂਚੀਆਂ ਦਾ ਜਿਹਦਾ ਆਪਾਂ ਦੇਖੀਏ, ਇੱਥੇ ਮਸਲਾ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਆ, ਸੀਵਰੇਜ ਕਰਕੇ ਉਹਦਾ ਹੱਲ ਕੀ ਹੈ ਜੀ?
ਹਾਂ, ਇਹ ਦੇਖੋ, ਪਿਛਲੇ ਸਮੇਂ ਦੇ ਵਿੱਚ ਇਹਨੂੰ ਪਿਛਲੀ ਸਰਕਾਰ ਦੇ ਵਿੱਚ ਇੱਕ ਵੋਟ ਬੈਂਕ ਦੇ ਤੌਰ ਤੇ ਨਗਰ ਕੌਂਸਲ ਦੇ ਵਿੱਚ ਤਾਂ ਲੈ ਲਿਆ ਗਿਆ, ਪਰ ਇਹਨਾਂ ਨੂੰ ਕੋਈ ਵੀ ਨਗਰ ਕੌਂਸਲ ਦੀ ਕੋਈ ਵੀ ਸਹੂਲਤ ਆ ਜਿਹੜੀ ਦਿੱਤੀ ਨਹੀਂ ਗਈ। ਔਰ ਇਸ ਏਰੀਏ ਦੇ ਵਿੱਚ ਕਿਉਂਕਿ ਕੋਈ ਪੰਚਾਇਤੀ, ਕੋਈ ਸ਼ਾਮਲਾਟ ਦੀ ਕੋਈ ਜਗ੍ਹਾ ਨਹੀਂ ਹੈਗੀ, ਜਿਹਦੇ ਕਰਕੇ ਅਸੀਂ ਇਹਨਾਂ ਦਾ ਕੋਈ ਪਾਣੀ ਦੀ ਨਿਕਾਸੀ ਜਿਹੜੀ ਕਰ ਦਈਏ। ਮੈਂ ਹੈਰਾਨ ਆ ਕਿ ਪਿਛਲੇ ਸਮੇਂ ਦੇ ਜਿਹੜੇ ਇੱਥੋਂ ਸਾਬਕਾ ਮੰਤਰੀ ਰਹੇ ਨੇ, ਉਹਨਾਂ ਨੇ ਇਸ ਏਰੀਏ ਦਾ ਪਾਣੀ ਸਿਰਫ ਵੋਟਾਂ ਬਟੋਰਨ ਦੇ ਲਈ ਤਾਂ ਵੋਟਾਂ ਲੈ ਲਈਆਂ, ਪਰ ਜਿਹੜਾ ਇਹਨਾਂ ਦਾ ਸੀਵਰੇਜ ਦਾ ਪਾਣੀ ਸੀ, ਜਾਂ ਤਾਂ ਸਾਹਮਣੇ ਜਿਹੜੀ ਸੂਆ ਲੰਘਦਾ ਇਧਰਲੇ ਪਾਸੇ ਦਾ ਪਾਣੀ ਇਸ ਦੇ ਵਿੱਚ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਪਾਤਾ, ਪਰਲੇ ਪਾਸੇ ਦਾ ਪਾਣੀ ਉਧਰ ਸੂਏ ਦੇ ਵਿੱਚ ਪਾਤਾ। ਅੱਜ ਅਸੀਂ ਉਹਦਾ ਜਿਹੜਾ ਕੰਮ ਚਲਾ ਰਹੇ, ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਕਿਸਾਨਾਂ ਨੂੰ ਨਹਿਰੀ ਪਾਣੀ ਦੇਣ ਕਰਕੇ ਸੂਇਆਂ ਦਾ ਕੰਮ ਲਗਾਤਾਰ ਚੱਲ ਰਿਹਾ, ਉਹਦਾ ਕੰਮ ਵੀ ਚੱਲ ਰਿਹਾ। ਸੋ ਅਧਿਕਾਰੀਆਂ ਨੇ ਉਹਨੂੰ ਹੁਣ ਬੰਦ ਕਰਤਾ, ਉਹਦੇ 'ਚ ਪਾਣੀ ਪੈਣਾ ਜਿਹੜਾ ਉਹ ਗੈਰ ਕਾਨੂੰਨੀ ਆ ਵੈਸੇ ਵੀ, ਉਹ ਬੰਦ ਹੋਣ ਕਰਕੇ ਜਿਹੜੀ ਲੋਕਾਂ ਨੂੰ ਦਿੱਕਤ ਆ ਰਹੀ ਹੈ। ਸੋ ਇਹਨਾਂ ਦਾ ਐਸਟੀਮੇਟ ਲੱਗ ਚੁੱਕਿਆ ਤਕਰੀਬਨ ਗਿਆਰਾਂ ਕਰੋੜ ਰੁਪਏ ਦਾ ਜਿਹੜਾ ਇਸ ਏਰੀਏ ਦੇ ਵਿੱਚ ਸੀਵਰੇਜ ਪੈਣਾ, ਉਹ ਸੀਵਰੇਜ ਜਿਹੜਾ ਲਾਸਟ ਛੋਹਾਂ ਦੇ ਉੱਤੇ ਖੜਾ। ਮੈਨੂੰ ਉਮੀਦ ਆ ਕਿ ਜਾਂ ਤਾਂ ਅੱਜ ਕਿਉਂਕਿ ਚੋਣ ਜਾਬਤਾ ਲੱਗ ਜਾਣਾ, ਚੋਣ ਜਾਬਤੇ ਤੋਂ ਉਪਰੰਤ ਜਿਹੜਾ ਇਹਨਾਂ ਦਾ ਕੰਮ ਆ ਉਹਨੂੰ ਸ਼ੁਰੂ ਕਰਾਉਂਗੀ ਔਰ ਉਹਦੀ ਸਾਰੀ ਅਮਾਉਂਟ ਦੀ ਜਿਹੜੀ ਤਿਆਰੀ ਕੀਤੀ ਹੋਈ ਹੈ।
ਭਵਾਨੀਗੜ੍ਹ ਤੋਂ ਨਾਭਾ ਭਾਦਸੋਂ ਗੋਬਿੰਦਗੜ੍ਹ ਨੂੰ ਜਾਂਦਾ ਸਟੇਟ ਹਾਈਵੇ ਆ। ਤਸਵੀਰਾਂ ਤੁਹਾਨੂੰ ਦਿਖਾਉ ਰਿਹਾ ਕਿ ਖਸਤਾ ਹਾਲਾਤ ਸਨ ਇਸ ਦੇ। ਸੋ ਹੁਣ ਕੰਮ ਦੀ ਸ਼ੁਰੂਆਤ ਕਰਾਈ ਆ ਕਿ ਪੈਸੇ ਮਨਜ਼ੂਰ ਹੋ ਗਏ ਸਨ, ਉਸ ਤੋਂ ਬਾਅਦ ਲਗਾਤਾਰ ਜਿਹੜਾ ਥੋੜਾ ਬਹੁਤਾ ਸਿਸਟਮ ਡਿਲੇ ਹੋਇਆ, ਟਾਈਮ ਲੱਗਿਆ, ਪਰ ਹੁਣ ਇਸ ਕੰਮ ਦੀ ਸ਼ੁਰੂਆਤ ਹੋ ਚੁੱਕੀ ਆ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਐਮਐਲਏ ਨਰਿੰਦਰ ਕੌਰ ਭਰਾਜ ਵੀ ਇੱਥੇ ਪਹੁੰਚੇ ਹੋਏ ਨੇ। ਸੋ ਉਹਨਾਂ ਨੇ ਕੰਮ ਦੀ ਸ਼ੁਰੂਆਤ ਕਰਵਾਈ ਆ, ਕਿਉਂਕਿ ਇੱਥੇ ਜੇ ਲਾਈਏ ਤਾਂ ਜਿਹੜਾ ਮਟੀਰੀਅਲ ਆ ਠੇਕੇਦਾਰ ਵੱਲੋਂ ਅੱਜ ਕੰਮ ਸ਼ੁਰੂ ਕੀਤਾ ਗਿਆ ਹੈ। ਸੋ ਲਗਾਤਾਰ ਤਸਵੀਰਾਂ ਭਵਾਨੀਗੜ੍ਹ ਤੇ ਤੋਂ ਨਾਭਾ ਭਾਦਸੋਂ ਤੇ ਗੋਬਿੰਦਗੜ੍ਹ ਨੂੰ ਜਾਂਦਾ ਜੇ ਗੱਲਬਾਤ ਕਰੀਏ ਤਾਂ ਤਕਰੀਬਨ ਤਿੰਨ ਹਲਕੇ ਨੇ ਆਮ ਆਦਮੀ ਪਾਰਟੀ ਦੇ, ਹਲਕਾ ਸੰਗਰੂਰ, ਹਲਕਾ ਨਾਭਾ ਅਤੇ ਹਲਕਾ ਅਮਲੋਹ, ਜਾਣੀ ਕਿ ਬਹੁਤ ਖਸਤਾ ਹਾਲਤ ਸੀ ਇਸ ਰੋਡ ਦੀ, ਇਸ ਸਟੇਟ ਹਾਈਵੇ ਦੀ, ਜੋ ਲਗਾਤਾਰ ਲੋਕ ਕਹਿ ਰਹੇ ਸੀ ਕਿ ਕਦੋਂ ਕਦੋਂ ਇਸ ਦਾ ਕੰਮ ਹੋਣਾ, ਕਦੋਂ ਕੰਪਲੀਟ ਹੋਣਾ। ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਅੱਜ ਕੰਮ ਦੀ ਸ਼ੁਰੂਆਤ ਕਰਵਾਈ ਆ ਕਿ ਪਹਿਲਾਂ ਬਹੁਤ ਡਿਲੇ ਰਿਹਾ ਸਿਸਟਮ, ਪਰ ਅੱਜ ਸ਼ੁਰੂਆਤ ਹੋ ਚੁੱਕੀ ਆ। ਅਤੇ ਐਮਐਲਏ ਨਰਿੰਦਰ ਕੌਰ ਭਰਾਜ ਦਾ ਵੀ ਇਹੀ ਕਹਿਣਾ ਕਿ ਜਿਹੜਾ ਸਿਸਟਮ ਹੋਇਆ ਕਾਫੀ ਸਮਾਂ ਲੱਗਿਆ, ਪਰ ਹੁਣ ਪ੍ਰੋਪਰਲੀ ਪ੍ਰੋਪਰਲੀ ਇਸ ਕੰਮ ਦੀ ਸ਼ੁਰੂਆਤ ਹੋ ਚੁੱਕੀ ਆ ਅਤੇ ਇਹ ਕੰਟੀਨਿਊ ਚੱਲਣੀ ਆ। ਕੰਟੀਨਿਊ ਇੱਥੋਂ ਸ਼ੁਰੂਆਤ ਹੋਈ ਆ, ਕਿਉਂਕਿ ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਹਲਕਾ ਨਾਭੇ ਤੋਂ ਐਮਐਲਏ ਨੇ ਗੁਰਦੇਵ ਸਿੰਘ ਦੇਵਮਾਨ, ਉਹਨਾਂ ਨੇ ਵੀ ਉੱਥੇ ਆਪਣੇ ਹਲਕੇ ਦੇ ਵਿੱਚੋਂ ਕੰਮ ਦੀ ਸ਼ੁਰੂਆਤ ਕਰਵਾਈ ਆ। ਹਲਕਾ ਅਮਲੋਹ ਤੋਂ ਐਮਐਲਏ ਨੇ, ਉਹਨਾਂ ਨੇ ਸ਼ੁਰੂਆਤ ਕਰਾਈ ਆ, ਜਾਣੀ ਕਿ ਤਿੰਨੋਂ ਹਲਕਿਆਂ ਤੋਂ ਹੁਣ ਕੰਮ ਦੀ ਸ਼ੁਰੂਆਤ ਹੋਈ ਆ। ਤਕਰੀਬਨ ਪਚਵੰਜਾ ਕਿਲੋਮੀਟਰ ਦਾ ਇਹ ਸਟੇਟ ਹਾਈਵੇ ਆ ਜੋ ਭਵਾਨੀਗੜ੍ਹ ਕੈਂਚੀਆਂ ਤੋਂ ਸ਼ੁਰੂ ਹੋ ਕੇ ਗੋਬਿੰਦਗੜ੍ਹ ਸਾਹਿਬ ਤੱਕ ਜਾਂਦਾ ਤੇ ਗੋਬਿੰਦਗੜ੍ਹ ਜਾਂਦਾ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਅੱਜ ਕੰਮ ਦੀ ਸ਼ੁਰੂਆਤ, ਪਰ ਪਹਿਲਾਂ ਲੋਕਾਂ ਦਾ ਵੀ ਇਹੀ ਕਹਿਣਾ ਸੀ ਕਿ ਕਈ ਵਾਰ ਸੋਸ਼ਲ ਮੀਡੀਆ ਤੇ ਵੀ ਇਹ ਸਟੇਟਮੈਂਟ ਪਾਈ ਗਈ ਕਿ ਪੈਸੇ ਮਨਜ਼ੂਰ ਹੋ ਚੁੱਕੇ ਨੇ, ਤਕਰੀਬਨ ਚੁਤਾਲੀ ਕਰੋੜ ਮਨਜ਼ੂਰ ਹੋ ਚੁੱਕਿਆ, ਪਰ ਕੰਮ ਕਿਉਂ ਨਹੀਂ ਸ਼ੁਰੂ ਹੁੰਦਾ? ਪਰ ਅੱਜ ਗੱਲਬਾਤ ਕਲੀਅਰ ਕੀਤੀ ਆ ਐਮਐਲਏ ਸੰਗਰੂਰ ਨਰਿੰਦਰ ਕੌਰ ਭਰਾਜ ਨੇ ਕਿ ਕਾਫੀ ਅੜਚਨਾਂ ਲੱਗੀਆਂ ਹੋਈਆਂ ਸਨ, ਉਹ ਅੜਚਨਾਂ ਦੇ ਬਾਵਜੂਦ ਹੁਣ ਜਿਹੜਾ ਕੰਮ ਪੂਰੀ ਤਰ੍ਹਾਂ ਅੜਚਨਾਂ ਖਤਮ ਹੋ ਚੁੱਕੀਆਂ ਨੇ ਅਤੇ ਜਿਹੜੀ ਸ਼ੁਰੂਆਤ ਆ ਉਹ ਹੋ ਚੁੱਕੀ ਆ। ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਸਟੇਟ ਹਾਈਵੇ ਦੀਆਂ ਦਿਖਾ ਰਹੇ ਹਾਂ, ਕਿਉਂਕਿ ਭਵਾਨੀਗੜ੍ਹ ਸਭ ਤੋਂ ਮਾੜੇ ਹਾਲਾਤ ਸਨ। ਜੇ ਪਾਣੀ ਦੀ ਲਾਈਏ, ਸੀਵਰੇਜ ਦੀ ਵੱਡੀ ਪ੍ਰੋਬਲਮ ਸੀ ਅਤੇ ਕਿਹਾ ਕਿ ਸੀਵਰੇਜ ਦੀ ਪ੍ਰੋਬਲਮ ਦਾ ਵੀ ਹੱਲ ਕੀਤਾ ਗਿਆ, ਉਹਦੇ ਵਾਸਤੇ ਸੀਵਰੇਜ ਬੋਰਡ ਤੋਂ ਵੱਖਰੇ ਪੈਸੇ ਮਨਜ਼ੂਰ ਕਰਵਾਏ ਗਏ ਨੇ ਅਤੇ ਇਹ ਰੋਡ ਹੁਣ ਆਉਣ ਵਾਲੇ ਸਮੇਂ 'ਚ ਪੂਰਾ ਵਧੀਆ ਪ੍ਰੋਪਰ ਹੋਊ, ਆਉਣ ਜਾਣ ਵਾਲਿਆਂ ਨੂੰ ਕੋਈ ਵੀ ਦਿੱਕਤ ਨਹੀਂ ਆਵੇਗੀ। ਇਹ ਕਹਿਣਾ ਐਮਐਲਏ ਭਰਾਜ ਨਰਿੰਦਰ ਕੌਰ ਭਰਾਜ ਦਾ। ਕੈਮਰਾਮੈਨ ਰਜਿੰਦਰ ਕਾਕਾ ਨਾਲ ਅਮਨਦੀਪ ਸਿੰਘ ਮਾਝਾ, Central Punjab TV.